farmtrac ਪੰਤਾਲੀ ਦੋ ਹਜ਼ਾਰ ਦੋ ਮਾਡਲ, ਜੌਂਡੀਅਰ ਦੋ ਹਜ਼ਾਰ ਇੱਕੀ ਮਾਡਲ, ਚਾਰ ਸੌ ਘੰਟੇ ਚੱਲਿਆ ਵਾ। Holland ਛੱਤੀ ਤੀਹ ਦੋ ਹਜ਼ਾਰ ਬਾਈ ਮਾਡਲ, ਠੀਕ ਹੈ ਜੀ, ਸਿਰਫ ਸੱਤ ਸੌ ਘੰਟੇ ਚੱਲਿਆ ਵਾ ਨਿਊ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਆਪਣੇ ਕੋਲ ਇੱਕ ਟਰੈਕਟਰ ਆਇਆ ਜੀ farmtrac ਪੰਤਾਲੀ ਤੇ ਦੋ ਹਜ਼ਾਰ ਦੋ ਮਾਡਲ, ਤੇ ਬਣੇ ਰਹੋ ਬਲੌਗ 'ਚ, ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਜੀ। ਨਾਲੇ ਹੋਰ ਵੀ ਜਿਹੜੇ ਟਰੈਕਟਰ ਖੜੇ ਆ ਸਟਾਕ 'ਚ, ਆਪਾਂ ਤੁਹਾਨੂੰ ਸਾਰੇ ਦਿਖਾ ਦੇਣੇ ਆ। ਤੇ ਲੋ ਬਾਈ ਜੀ, ਜਿਹੜੇ ਜਿਹੜੇ ਆਪਣੇ ਕੋਲ ਟਰੈਕਟਰ ਖੜੇ ਆ ਬਾਈ ਸਟਾਕ 'ਚ, ਇੱਕ ਵਾਰ ਆਪਾਂ ਤੁਹਾਨੂੰ ਟਰੈਕਟਰ ਦਿਖਾ ਦੇਣੇ ਆ, ਕਿਉਂਕਿ ਹੁਣ ਤੁਹਾਨੂੰ ਪਤਾ ਬਾਈ ਮਹੀਨਾ ਚੱਲ ਗਿਆ ਦਸੰਬਰ ਦਾ, ਹਨਾ ਜੀ। ਹੁਣ ਹਰੇਕ ਜ਼ਿਮੀਂਦਾਰ ਦਾ ਟਰੈਕਟਰ ਖੜਾ ਹੀ ਆ ਲਗਭਗ, ਕਿਸੇ ਨੂੰ ਲੋੜ ਹੈ ਨਹੀਂ, ਤੇ ਤਾਂ ਕਰਕੇ ਥੋੜ੍ਹਾ ਜਿਹਾ ਕੰਮ ਹੁਣ ਮੰਦਾ ਏ ਮਹੀਨਾ ਦੋ ਮਹੀਨਾ ਟਰੈਕਟਰਾਂ ਦਾ। ਉਹ ਲਾਡੀ ਵੀਰੇ ਠੀਕ ਹੈ, ਹੋਰ ਨਵੀਂ ਤਾਜੀ?
ਹੋਰ ਬਾਈ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ। ਬਾ ਵਧੀਆ ਬਾਈ, ਠੀਕ ਠਾਕ, ਤੁਸੀਂ ਸੁਣਾਓ?
ਲਾਡੀ ਬਾਈ ਬਾਈ ਜਿੱਦਣ ਬਾਈ ਹੁੰਦਾ ਥੋੜ੍ਹਾ ਹੌਸਲਾ ਹੋ ਜਾਂਦਾ ਵੀਡੀਓ ਵੀਡੀਓ ਬਣਾਉਣ ਦਾ, ਨਹੀਂ ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ।
ਹਾਂ ਹਾਂ, ਫਿਰ ਬੰਦਾ ਉਹ ਜਾਣਕਾਰੀ ਵੀ ਦੇਈ ਜਾਂਦਾ ਨਾ ਨਾਲ ਦੀ ਨਾਲ, ਨਹੀਂ ਇੱਕ ਬੰਦਾ ਤਾਂ ਫੋਨ 'ਚ ਰੁਲਝਿਆ ਰਹਿੰਦਾ।
ਹਾਂ ਹਾਂ ਬਿਲਕੁਲ ਬਿਲਕੁਲ ਉਹੀ ਗੱਲ ਆ। ਮੇਰੇ ਨਾਲ ਤਾਂ ਲਾਡੀ ਉਰੇ ਬਾਈ ਪਤਾ ਨਹੀਂ ਕਿਆ ਹੈਗਾ, ਸਾਰੇ ਬੰਦੇ ਹਟ ਗਏ ਵੀਡੀਓ ਬਣਾਉਣ ਤੇ ਯਾਰ।
ਹਾਂ, ਕਾਹਤੇ ਹਟ ਗਏ?
ਪਤਾ ਨਹੀਂ ਪਹਿਲਾਂ ਹੁਣ ਹੜੀ ਨੇ ਸਾਰੇ, ਕੋਈ ਚੈਨਲ ਬਣਾ ਲੈਂਦਾ, ਕੋਈ ਕੁਛ, ਫਿਰ ਆਏ ਆ ਜਿਹਦਾ ਚੈਨਲ ਆਪਣਾ ਬਣ ਜਾਂਦਾ ਫਿਰ ਉਹ ਦੂਏ ਦੀ ਬਣਾਉਣ ਤੇ ਕਾਣ ਦਾ ਥੋੜ੍ਹਾ ਜਿਹਾ ਹਨਾ
ਹੂੰ, ਉਹ ਆਏ ਅੜ ਜਾਂਦਾ ਉਹ ਚੱਕਰ, ਪਤਾ ਕੀ ਹੋ ਜਾਂਦਾ ਉਹਨੂੰ, ਆਇਆ ਜਾਂਦਾ ਵੀ ਪਤਾ ਨਹੀਂ ਜੱਗੂ ਦੀ ਵੀਡੀਓ ਮੇਰੇ ਕਰਕੇ ਹੀ ਚੱਲਦੀ ਆ ਨਾ, ਵੀ ਆਪ ਦਾ ਬਣਾ ਲਈਏ ਚੈਨਲ ਹਨਾ, ਤਾਂ ਚੱਕਰ ਹੋ ਜਾਂਦਾ।
ਬਸ। ਹੂੰ ਉਹ ਮੈਂ ਉਰੇ ਕਈ ਵਾਰ ਹੁਣ ਮੈਂ ਚੱਲ ਇਕੱਲਾ ਬਣਾ ਲਾਂ, ਚਲੋ ਵੀਡੀਓ ਤਾਂ ਫਿਰ ਵੀ ਬਣੇ ਜਾਂਦੀ ਕਿਸੇ ਨਾ ਕਿਸੇ ਤਰੀਕੇ ਨਾਲ।
ਵੀਡੀਓ ਤਾਂ ਬਣੀ ਜਾਂਦੀ ਆ।
ਆਪਾਂ ਨੂੰ ਕੋਈ ਉਹ ਚੀਜ਼ ਦਾ ਲਾਡੀ ਦਾ ਮਤਲਬ ਨਹੀਂ ਹੈਗਾ, ਆਪਾਂ ਨੂੰ ਐਂ ਵੀ ਚਲੋ ਆਪਣਾ ਵੀ ਚਲੋ ਚੀਜ਼ ਵਿਕ ਜਾਵੇ, ਚਲੋ ਲੈਣੇ ਵਾਲੇ ਨੂੰ ਚੀਜ਼ ਵਧੀਆ ਮਿਲ ਜਾਵੇ ਹਨਾ।
ਹੂੰ, ਬਿਲਕੁਲ ਬਿਲਕੁਲ। ਹਾਂ,
ਤੇ ਲਾਡੀ ਵੀਰੇ ਆਪਣੇ ਕੋਲ ਆਇਆ ਟਰੈਕਟਰ farmtrac ਪੰਤਾਲੀ ਵੀਰੇ, ਪੰਤਾਲੀ ਦਿਖਾਉਣਾ ਆਪਾਂ ਤੁਹਾਨੂੰ, ਦੋ ਹਜ਼ਾਰ ਦੋ ਮਾਡਲ ਆ ਇਹ, ਠੀਕ ਹੈ ਜੀ।
farmtrac ਪੰਤਾਲੀ ਆ।
ਇਹਦਾ ਥੋੜ੍ਹਾ ਜਿਹਾ ਜੇ ਲਿਆ ਕੇ ਧੋਤਾ ਧੂਤਾ ਟਰੈਕਟਰ, ਛਤਰੀ ਛੁਤਰੀ ਦਾ ਬਾਈ ਕੱਪੜਾ ਲੱਗਣਾ ਇਹਦਾ ਦੁਬਾਰਾ, ਫਟਿਆ ਹੋਇਆ, ਡੈਕ ਡੁੱਕ ਲੱਗਿਆ ਹੋਇਆ, ਟਾਇਰ ਟੂਰ ਮੁਰਲੇ।
ਟਰੈਕਟਰ ਦਾ ਦੇਖਣ ਨੂੰ ਜੱਗੂ ਬਾਈ ਪਤਾ ਲੱਗਦਾ ਵੀ ਰੀਜਨਲ ਆ ਸਾਰਾ ਟਰੈਕਟਰ, ਸਾਰਾ ਰੀਜਨਲ ਆ, ਡਬਲ ਕਲੱਚ ਆ।
ਹਾਂ ਬਾਈ ਹਾਂ, ਟਰੈਕਟਰ ਸੋਹਣਾ ਬਾਈ, ਡਬਲ ਕਲੱਚ ਹੈ, ਠੀਕ ਹੈ ਜੀ। ਤੇ ਆਹ ਦੇਖੋ ਮਿੱਟੀ ਦੇਖੋ ਉੱਪਰ ਕਿੰਨੀ ਪਈ ਹੋਈ ਬਾਈ ਟਰੈਕਟਰ ਦੇ, ਧੋਣੇ ਵਾਲਾ ਟਰੈਕਟਰ, ਇਹਨੂੰ ਕੱਲ੍ਹ ਕੁੱਲ ਧੋਨੇ ਆ ਬਾਈ ਥੋੜ੍ਹਾ ਜਿਹਾ। ਹੁਣ ਸਿਆਲ ਜਮਾ ਲੱਡੀ ਧੋਣ ਨੂੰ ਵੀ ਨਹੀਂ ਜੀਅ ਕਰਦਾ ਯਾਰ।
ਜੀ ਨਹੀਂ ਕਰਦਾ
ਹੈਂ
ਧੋਣ ਨੂੰ ਨੀ ਜੀ ਕਰਦਾ।
ਬਾਕੀ ਆਪਾਂ ਤੁਹਾਨੂੰ ਟਰੈਕਟਰ ਸਟਾਰਟ ਕਰਕੇ ਚਲਾ ਚਲੂ ਕੇ ਦਿਖਾਉਂਗੇ ਬਾਈ। ਕਿਸੇ ਨੇ ਘੱਟ ਪੈਸੇ ਆ ਪੈਸੇ ਲਾਉਣੇ ਆ ਤਾਂ ਟਰੈਕਟਰ ਵਧੀਆ ਬਾਈ, ਰੇਟ ਵੀ ਠੀਕ ਆ, ਟਰੈਕਟਰ ਵੀ ਵਧੀਆ ਇੰਜਣ ਗੇਅਰ ਦਾ, ਠੀਕ ਹੈ ਜੀ। ਬਾਕੀ ਚਲੋ ਆਪਣੀ ਤਸੱਲੀ ਬਾਈ ਆਪ ਕਰਿਓ ਆ ਕੇ। ਲਾਡੀ ਵੀਰੇ ਕਰੀ ਮਾੜਾ ਜਿਹਾ ਸਟਾਰਟ ਟਰੈਕਟਰ, ਕਰਿਓ ਮਾੜਾ ਜਿਹਾ ਸਟਾਰਟ।
ਕਰ ਦਿੰਦਾ ਬਾਈ।
ਤੇ ਲੋ ਬਾਈ, ਬਾਈ ਤੁਹਾਨੂੰ ਸਟਾਰਟ ਕਰਕੇ ਦਿਖਾਊਗਾ। ਲਾਡੀ ਵੀਰੇ ਨਿਊਟਰਲ ਕਰ ਲਈ। ਤੇ ਲੋ ਬਾਈ ਟਰੈਕਟਰ ਦੀ ਸਟਾਰਟਿੰਗ ਚੈੱਕ ਕਰਿਓ ਨਾ ਬਾਈ, ਥੋੜਾ ਜਿਹਾ ਉਰੇ ਨੂੰ ਸਲੈਂਸਰ ਲੀਕ ਕਰ ਦਿੰਦਾ ਥੱਲੇ ਲਾਡੀ ਆਹ ਹਨਾ,
ਹਾਂ ਹਾਂ, ਇੱਧਰ ਲੀਕ ਕਰਦਾ,
ਲੀਕ ਅੰਦਰ ਟਾਂਕਾ ਲਵਾਉਣਾ ਪੈਣਾ
ਟਾਂਕਾ ਲਵਾਉਣਾ ਪੈਣਾ।
ਬਾਈ। ਟਰੈਕਟਰ ਨਾ ਥੋੜਾ ਜਿਹਾ ਧੋਣੇ ਵਾਲਾ ਲਿਆ ਕੇ ਚੰਗੀ ਤਰ੍ਹਾਂ, ਕਿਉਂਕਿ ਉਦਾਂ ਹੀ ਆਇਆ ਵਾ ਖੇਤਾਂ 'ਚੋਂ ਲਿਬੜਿਆ ਵਾ, ਉਦਾਂ ਹੀ ਆਪਾਂ ਵੀਡੀਓ ਬਣਾ ਰਹੇ ਹਾਂ ਟਰੈਕਟਰ ਦੀ। ਤੇ ਲਾਡੀ ਵੀਰੇ ਕਰਦੇ ਬੰਦ, ਲਾਡੀ ਅੱਗੇ ਨੂੰ ਕਰੀ ਮਾੜਾ ਜਿਹਾ, ਅੱਗੇ ਨੂੰ ਕਰੀ।
ਆਪਣੀ ਕੋਸ਼ਿਸ਼ ਬਾਈ ਐਂ ਹੁੰਦੀ ਆ ਵੀ ਜਿਵੇਂ ਟਰੈਕਟਰ ਆਇਆ ਵਾ ਤੁਹਾਨੂੰ ਉਦਾਂ ਹੀ ਦਿਖਾਈਏ ਓਰੀਜਨਲ, ਕਿਉਂਕਿ ਆਪਾਂ ਤੁਹਾਨੂੰ ਧੋ ਸਵਾਰ ਕੇ ਦੇ ਦਈਏ, ਜੋ ਕੱਲ੍ਹ ਨੂੰ ਹੈਗੀ ਲੀਕੇਜ ਉਹਦਾ ਬਾਈ ਕੱਲ੍ਹ ਨੂੰ ਵੀ ਪਤਾ ਲੱਗੇ ਜਾਣੀ ਆ। ਲੈ ਜੀ ਬਾਈ, ਪਿੱਛੇ ਤੇ ਦੇਖ ਲਓ ਮਰਾੜ ਮਰੂੜ ਐਨ ਵਧੀਆ ਪਏ ਆ ਟਰੈਕਟਰ ਦੇ। ਕਰੋ ਜੀ ਚੈੱਕ। ਲਾਡੀ ਉੱਥੀ ਲਾ ਲੈ ਵੀਰੇ। ਆਵਾਜ਼ ਬਹੁਤ ਸੋਹਣੀ ਆ ਬਾਈ ਟਰੈਕਟਰ ਦੀ, ਆਵਾਜ਼ ਕਰੋ ਚੈੱਕ। ਲੋ ਬਾਈ ਲਾਡੀ ਬਾਈ ਟਰਾਈ ਮਾਰਿਆ ਟਰੈਕਟਰ ਦੀ। ਹਾਂ ਲਾਡੀ ਵੀਰੇ ਕਰਦੇ ਬੰਦ। ਲੈ ਜੀ, ਓਕੇ ਲਾਡੀ ਬਾਈ
ਤੇ ਆ ਵਧੀਆ ਠੀਕ ਆ ਬਾਈ, ਬਹੁਤ ਵਧੀਆ ਚੱਲ।
ਠੀਕ ਆ। ਬਾਕੀ ਬਾਈ ਬ੍ਰੇਕਾਂ ਬਰੂਕਾਂ ਐਨ ਸਾਰਾ ਕੁਝ ਓਕੇ ਆ। ਠੀਕ ਹੈ ਜੀ। ਇਹਦੀ ਲਾਡੀ ਵੀਰੇ ਡਿਮਾਂਡ ਦੱਸਦੀ ਆਪਾਂ ਵੀਡੀਓ 'ਚ।
ਹਾਂ, ਡਿਮਾਂਡ ਦੱਸ ਦਿਓ ਬਾਈ ਇਹਦੀ ਕੀ ਆ ਫਿਰ।
ਡਿਮਾਂਡ ਬਾਈ ਹੈਗੀ ਇਹਦੀ ਇੱਕ ਲੱਖ ਨੱਬੇ ਹਜ਼ਾਰ।
ਹਾਂ,
ਠੀਕ ਹੈ ਜੀ। ਬਾਕੀ ਦਾ ਜੋ ਵੀ ਰੇਟ ਹੈ ਮੌਕੇ ਤੇ ਬਾਈ ਕਰ ਦਾਂਗੇ ਜਾਇਜ਼ ਪੂਰਾ।
ਮੌਕੇ
ਠੀਕ ਹੈ। ਥੱਲੇ ਬਾਈ ਰੰਗ ਰੁੰਗ ਦੇਖੋ, ਹਿੱਸੇ ਉਸੇ ਤੇ ਬਹੁਤ ਪਿਆਰਾ ਟਰੈਕਟਰ ਦਾ ਦੇਖੋ।
ਓਰੀਜਨਲ ਆ ਟਰੈਕਟਰ ਸਾਰਾ।
ਹਾਂ, ਥੱਲੇ ਸਾਰਾ ਜੈਨੂਅਨ ਆ, ਕਿਸੇ ਪਾਸੇ ਤੇ ਕੋਈ ਟੱਚਿੰਗ ਰੰਗ ਪੇਂਟ। ਮੂਹਰਲੇ ਟਾਇਰ ਤਾਂ ਬਾਈ ਜਮਾਂ ਹੀ ਨਵੇਂ ਆ, ਮੂਹਰਲੇ ਟਾਇਰ ਤਾਂ ਜਮਾਂ ਹੀ ਬ੍ਰਾਂਡ ਨਿਊ ਪਏ ਆ ਟਰੈਕਟਰ ਦੇ। ਬਾਕੀ ਜਿਹੜਾ ਹੈਗਾ ਛੋਟਾ ਹਲਕਾ ਫੁਲਕਾ ਕੰਮ ਆ ਬਾਈ, ਇਹ ਕਰਾ ਦੇਣਾ ਆਪਾਂ ਨੇ। ਠੀਕ ਹੈ ਜੀ। ਬਾਕੀ ਆਪਣੇ ਕੋਲ ਜਿਹੜੇ ਸਟਾਕ 'ਚ ਖੜੇ ਆ ਬਾਈ ਟਰੈਕਟਰ, ਪਹਿਲਾਂ ਇਹਦੀ ਵੀਡੀਓ ਆਲਰੇਡੀ ਪਾਈ ਹੋਈ। ਲਾਡੀ ਵੀਰੇ ਇਹਦੇ ਬਾਰੇ ਵੀ ਮਾੜੇ ਦੇ ਦੇ ਜਾਣਕਾਰੀ।
ਇਹ ਬਾਈ ਹੈਗਾ ਕਿੰਨਾ, ਦੋ ਹਜ਼ਾਰ ਬਾਈ ਮਾਡਲ ਆ, ਇੱਕੀ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ।
ਇਹ ਇੱਕੀ ਮਾਡਲ ਆ ਜੀ, ਦੋ ਹਜ਼ਾਰ ਇੱਕੀ, ਸਿਰਫ ਚਾਰ ਸੌ ਘੰਟੇ ਚੱਲਿਆ ਵਾ ਜੈਨੂਅਨ। ਪੀ ਬੀ ਸਤਾਈ ਖਰੜ ਦਾ ਨੰਬਰ ਹੈ।
ਹਾਂ, ਤੇ ਨਾਲ ਦੇ ਹੀ ਟਾਇਰ ਨੇ ਸੋਲਾਂ ਨੌ ਅਠਾਈ ਦੇ ਮਗਰਲਾ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਬਾਕੀ ਟਰੈਕਟਰ ਬਾਈ ਜੱਗੂ ਬਾਈ ਬਿਲਕੁਲ ਸਾਫ਼ ਆ,
ਬਿਲਕੁਲ ਬਾਈ, ਜਮਾਂ ਹੀ ਨਵਾਂ ਹੀ ਟਰੈਕਟਰ ਹੈ, ਸ਼ੋਰੂਮ ਹੈ।
ਜਮਾਂ ਹੀ ਨਵਾਂ ਹੀ ਟਰੈਕਟਰ ਆ।
ਹੂੰ, ਸ਼ੋਰੂਮ ਕੰਡੀਸ਼ਨ ਹੈ।
ਮਤਲਬ ਜਿਹਨੇ ਨਵਾਂ ਲੈਣਾ ਹੋਵੇ ਬਵੰਜਾ ਦਸ ਉਹ ਇਹ ਲੈ ਸਕਦਾ ਹਨਾ, ਨਾਲੇ ਪੈਸਿਆਂ ਦੀ ਬਚਤ ਵੀਰੇ।
ਹਾਂ ਜੀ ਹਾਂ, ਬਿਲਕੁਲ ਵੀਰੇ, ਬਿਲਕੁਲ ਵੀਰੇ ਬਿਲਕੁਲ।
ਚੱਲਿਆ ਬਿਲਕੁਲ ਸ਼ੋਰੂਮ ਕੰਡੀਸ਼ਨ ਆ ਬਾਈ ਇਹ ਸਾਰਾ।
ਹਾਂਜੀ ਹਾਂ, ਦੇਖ ਲਓ ਕਿਸੇ ਦੇ
ਇਹ ਥੋੜੇ ਜਿਹੇ ਧੋਣ ਮੋਹ ਕਰੇ ਜੱਗੂ ਆ, ਦੇਖ ਮਿੱਟੀ ਉਹ ਬਹੁਤ ਪਈ ਆ ਉੱਤੇ ਬਾਈ।
ਟਰੈਕਟਰ ਸਾਰੇ ਹੀ ਬਾਈ ਲਿਬੜੇ ਪਏ ਆ।
ਆ ਤੇ ਸਾਰੇ ਬਹੁਤ ਵਧੀਆ ਆ, ਨਵਾਂ ਪਿਆ ਵਿੱਚੋਂ ਯਾਰ। ਯਾਨੀ ਯਾਰ ਉਰੇ ਆਪਣੇ ਰੋਡ ਚੱਲਦਾ ਜੱਗੂ ਇੱਕ ਨਾਲ, ਇਹਦੇ ਕਰਕੇ ਵੀ ਕਰਦੇ ਧੂੜ ਮਿੱਟੀ ਪੈਂਦੀ ਹੈਗੀ ਆ।
ਆਹ ਰੋਡ ਚੱਲਦਾ ਉਰੇ ਧੂੜ ਮਿੱਟੀ ਬਹੁਤ ਪੈਂਦੀ ਬਾਈ। ਹੂੰ, ਸਹੀ ਗੱਲ ਆ ਬਾਈ।
ਬਾਕੀ ਦੂਏ ਆਪਣੇ ਉਹ ਹੈਗੇ ਆ ਨਾ ਡਿਸਟ੍ਰੀਬਿਊਟਰ ਲੇਜ਼ਰ ਲੂਜ਼ਰ ਲਾਉਣੇ ਵਾਲੇ
ਪੀ ਬੀ ਸਤਾਈ ਨੰਬਰ ਆ ਬਾਈ ਇਹਦਾ ਟਰੈਕਟਰ ਦਾ, ਖਰੜ ਦਾ।
ਖਰੜ ਦਾ।
ਇਹ ਤਾਂ ਮੰਨ ਕੇ ਚਲੋ ਬਾਈ ਜਿਹਨੇ ਨਵਾਂ ਲੈਣਾ ਹੈ ਉਹਦੇ ਵਾਸਤੇ ਤਾਂ ਸੋਨੇ ਪਰ ਸੁਹਾਗਾ ਹੀ ਆ।
ਆਹ ਦੇਖੋ ਬਾਈ, ਇਹਨਾਂ ਨੇ ਕਈ ਬੰਦੇ ਆ ਕਵਰ ਕੁਵਰ ਲਾ ਦਿੰਦੇ ਆ, ਬਾਈਆਂ ਨੇ ਕੁਛ ਨਹੀਂ ਲਾਇਆ ਹੁਣ ਫੋਕਾ ਕੱਕ ਤੋਂ ਉਦਾਂ ਹੀ।
ਹੂੰ, ਕੁਛ ਨਹੀਂ ਲਾਇਆ ਬਾਈ, ਨਾਲ ਦਾ ਹੀ ਆ ਸਾਰਾ ਕੁਛ।
ਪੀਟੀਓ ਮੈਂ ਲੱਗਦਾ ਚੱਲੀ ਨਹੀਂ ਜੱਗੂ ਇਹਦੀ, ਪੀਟੀਓ ਤੇ ਉਦਾਂ ਹੀ ਲੱਗਿਆ ਹੋਇਆ ਢੱਕਣ ਜਿਹਾ।
ਨਹੀਂ ਨਹੀਂ ਵੀਰੇ, ਠੀਕ ਹੈ ਜੀ। ਇਹਦਾ ਬਾਈ ਜੇ ਗੱਲ ਕਰੀਏ ਇਹਦੀ ਡਿਮਾਂਡ ਦੀ ਆਪਾਂ, ਤਾਂ ਇਹਦਾ ਸੱਤ ਲੱਖ ਚਾਲੀ ਹਜ਼ਾਰ ਰੁਪਈਆ ਮੁੱਲ ਕਰਦੇ ਹਾਂ ਆਪਾਂ। ਬਾਕੀ ਮੌਕੇ ਤੇ ਫੁੱਲ ਡਿਸਕਾਊਂਟ ਹੋ ਜਾਊਗਾ ਇਹਦੇ ਵਿੱਚੋਂ ਵੀ। ਤੇ ਜਿਵੇਂ ਕਿ ਆਪਾਂ ਹਰੇਕ ਵੀਡੀਓ ਦੱਸਦਾ, ਕਿਸੇ ਨੇ ਵਿੱਚ ਕੋਈ ਪੁਰਾਣਾ ਟਰੈਕਟਰ ਕਟਾਉਣਾ ਹੋਇਆ ਤਾਂ ਉਹ ਵੀ ਕੱਟ ਲੂੰਗੇ ਬਾਈ। ਠੀਕ ਹੈ ਜੀ। ਕਈ ਵਾਰ ਉੱਚੇ ਮਾਡਲ 'ਚ ਕਿਸੇ ਕੋਲ ਟਰੈਕਟਰ ਪੁਰਾਣਾ ਹੁੰਦਾ ਲਗਭਗ, ਉਹ ਵੀ ਬਾਈ ਵਿੱਚ ਕੱਟਿਆ ਜਾਂਦਾ। ਠੀਕ ਹੈ ਜੀ। ਉਹਦੇ ਬਾਅਦ 'ਚ ਆਪਣੇ ਕੋਲ ਬਾਈ ਮਾਡਲ ਖੜਾ ਜੀ, ਛੱਤੀ ਤੀਹ।
Special edition, ਇਹ ਵੀ ਬਾਈ ਸੱਤ ਸਾਢੇ ਸੱਤ ਸੌ ਘੰਟੇ ਚੱਲਿਆ ਵਾ ਟਰੈਕਟਰ, ਨਵਾਂ ਹੀ ਟਰੈਕਟਰ ਹੈ ਇਹ ਵੀ। ਟਾਇਰ ਇਹਦੇ ਵੀ ਚੈੱਕ ਕਰ ਲਓ, ਨਾਲ ਦੇ ਹੀ ਆ ਬਾਈ, ਅੱਸੀ ਪਚਾਸੀ ਪੈਸੇ ਟਾਇਰ ਪਏ ਆ ਟਰੈਕਟਰ ਦੇ। ਪੂਰਾ ਸਾਫ ਟਰੈਕਟਰ ਐਨ ਸਾਰਾ ਜੈਨੂਅਨ
ਇਹਦੀ ਵੀ ਜੱਗੂ ਬਾਈ ਡਿਮਾਂਡ ਡਿਮਾਂਡ ਬਹੁਤ ਹੈ ਟਰੈਕਟਰਾਂ ਦੀ ਵੀ ਬਾਈ।
ਓਰੀਜਨਲ। ਹਾਂ ਬਾਈ, ਇਹਦੇ ਬਾਅਦ ਸਮਝ ਲਾ ਪੱਕੇ ਗਾਹਕ ਹੈ, ਜਿਹਨੇ Holland ਲੈਣਾ ਉਹਨੇ Holland ਪੱਕਾ ਹੀ ਲੈਣਾ।
ਇਹਦੇ ਤਾਂ ਪੱਕੇ ਗਾਹਕ ਨੇ ਇਹਦੇ, Holland ਹੀ ਲੈਣਾ ਵੀਰੇ।
ਹੂੰ
ਬਾਈ ਇਹਦੀ ਜਿਵੇਂ ਸਵਰਾਜ ਵਾਲਿਆਂ ਦੇ ਜਿਵੇਂ ਅੱਠ ਸੌ ਪਚਵੰਜਾ ਮਾਡਲ ਜ਼ਿਆਦਾ ਵਿਕਦਾ, Holland ਦਾ ਇਹੀ Special edition ਇਹ ਬਹੁਤ ਵਿਕਦਾ, ਇਹ ਛੱਤੀ ਤੀਹ ਵੱਧ ਵਿਕਦਾ।
ਹਾਂ ਹਾਂ ਛੱਤੀ ਤੀਹ ਵੱਧ ਵਿਕਦਾ। ਹਾਂ ਹੂੰ ਹੂੰ ਉਹੀ ਗੱਲ ਆ ਬਾਈ। ਠੀਕ ਹੈ ਜੀ, ਇੱਕੀ ਮਾਡਲ ਹੈ ਜੀ, ਨਾ ਸੌਰੀ ਬਾਈ ਮਾਡਲ ਹੈ ਤੇ ਸੱਤ ਸੌ ਕੁਛ ਘੰਟੇ ਚੱਲਿਆ ਵਾ। ਇਹ ਸਾਰਾ ਜੈਨੂਅਨ ਹੈ, ਓਰੀਜਨਲ ਟਰੈਕਟਰ ਹੈ ਸਾਰਾ ਹੀ। ਠੀਕ ਹੈ ਜੀ, ਤੇ ਟਾਇਰ ਟੂਰ ਵਧੀਆ ਪਏ ਐਨ। ਕਿਸੇ ਨੇ ਬਾਈ ਨਵਾਂ Holland ਲੈਣਾ ਆ ਨਾ, ਉੱਪਰ ਬਾਈ ਟੇਪ ਕਰਾਈ ਵੀ ਤੀ ਕਾਲੀ, ਆ ਲਾਤੀ ਆਪਾਂ ਨੇ ਇਹਦੀ ਥੋੜੀ ਜਿਹੀ ਨਾ, ਆਹ ਲੈ ਗਈ, ਰਹੀ ਨਹੀਂ ਹੈਗੀ, ਜ਼ਿਆਦਾ ਹਾਰਡ ਹੋ ਗਈ।
ਸਮੋਕ ਕਰਿਆ ਹੋਇਆ ਸੀਗਾ।
ਹੂੰ ਤੇ ਬਾਕੀ ਰਹੀ ਗੱਲ ਇਹਦੇ ਰੇਟ ਦੀ, ਤਾਂ ਇਹਦੀ ਤੁਹਾਨੂੰ ਡਿਮਾਂਡ ਦੱਸ ਦਿੰਦੇ ਆ। ਇਹਦਾ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ ਆਪਾਂ, ਸੱਤ ਪੈਂਹਠ। ਬਾਕੀ ਜਿਹੜਾ ਵੀਰ ਆਊਗਾ ਬਾਈ ਮੌਕੇ ਤੇ ਜਿੰਨਾ ਹੋਇਆ ਵੱਧ ਤੋਂ ਵੱਧ ਮਾਣ ਤਾਣ ਕਰ ਦਾਂਗੇ ਇਹਦੇ ਵਿੱਚੋਂ। ਠੀਕ ਹੈ ਜੀ। ਤੇ ਉਹ ਤੋਂ ਬਾਅਦ ਇਲਾਵਾ ਆਪਣੇ ਕੋਲ ਇੱਕ ਹੋਰ ਖੜਾ ਥ੍ਰੀ ਸਪੀਡ ਵਾਲਾ ਪੈਂਹਠ ਸੌ, Newholland ਪੈਂਹਠ ਸੌ ਬਾਈ। ਇਹਦੇ ਵੀ ਟਾਇਰ ਵਧੀਆ, ਨਵਿਆਂ ਵਰਗੇ ਟਾਇਰ ਆ ਟਰੈਕਟਰ ਤੇ, ਥ੍ਰੀ ਸਪੀਡ ਵਾਲਾ ਤੇ ਫਸਟ ਓਨਰ ਆ, ਰੋਪੜ ਦਾ ਨੰਬਰ ਹੈ ਜੀ। ਮੁਰਲੇ ਟਾਇਰ ਵੀ ਬੀ ਕੇ ਟੀ ਦੇ ਬਾਈ ਵਧੀਆ ਪਏ ਆ, ਪਿਛਲੇ ਵੀ ਐਨ ਵਧੀਆ ਪਏ ਆ। ਇਹਦਾ ਮੁੱਲ ਚਾਰ ਲੱਖ ਨੱਬੇ ਹਜ਼ਾਰ ਰੁਪਈਆ। ਕਿਸੇ ਨੇ Holland ਲੈਣਾ ਪੈਂਹਠ ਸੌ ਤਾਂ ਉਹ ਵੀ ਦੇਖ ਲਿਓ ਬਾਈ, ਆਪਣੇ ਕੋਲ ਖੜਾ ਟਰੈਕਟਰ। ਫਿਲਹਾਲ ਆਪਣੇ ਕੋਲ ਆਹੀ ਟਰੈਕਟਰ ਆ ਬਾਈ, ਇੱਕ ਦੋ ਟਰੈਕਟਰ ਹੋਰ ਉੱਧਰ ਖੜੇ ਆ ਪਿਛਲੇ ਪਾਸੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਠੀਕ ਹੈ ਜੀ। ਤੇ ਆ ਸਾਰਾ ਆਪਣੇ ਕੋਲ ਸਟਾਕ ਖੜਾ ਹੈ। ਤੇ ਹੁਣ ਬਾਈ ਥੋੜ੍ਹਾ ਜਿਹਾ ਅਸੀਂ ਹੁਣ ਟਰੈਕਟਰ ਲੈ ਵੀ ਘੱਟ ਰਹੇ ਹਾਂ, ਥੋੜ੍ਹਾ ਜਿਹਾ ਆਫ ਸੀਜ਼ਨ ਕਰਕੇ। ਠੀਕ ਹੈ ਜੀ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ ਨੇ। ਤੇ ਬਾਕੀ ਕਿਸੇ ਨੇ ਦੇਖਣੇ ਹੋਵੇ ਲੋਕੇਸ਼ਨ ਸਭ ਨੂੰ ਆਪਣੀ ਪਤਾ ਹੀ ਆ, ਰੋਪੜ ਦੀ ਦਾਣਾ ਮੰਡੀ ਦੇ ਵਿੱਚ ਟਰੈਕਟਰ ਖੜੇ ਆ ਬਾਈ ਸਾਰੇ ਹੀ। farmtrac ਪੰਤਾਲੀ ਦੋ ਹਜ਼ਾਰ ਦੋ ਮਾਡਲ, ਜੌਂਡੀਅਰ ਦੋ ਹਜ਼ਾਰ ਇੱਕੀ ਮਾਡਲ, ਚਾਰ ਸੌ ਘੰਟੇ ਚੱਲਿਆ ਵਾ। Holland ਛੱਤੀ ਤੀਹ ਦੋ ਹਜ਼ਾਰ ਬਾਈ ਮਾਡਲ, ਠੀਕ ਹੈ ਜੀ, ਸਿਰਫ ਸੱਤ ਸੌ ਘੰਟੇ ਚੱਲਿਆ ਵਾ। Newholland ਪੈਂਹਠ ਸੌ ਬਾਰਾਂ ਮਾਡਲ ਤੇ ਫਸਟ ਓਨਰ। ਤੇ ਬਾਕੀ ਕੋਈ ਹੋਰ ਜਾਣਕਾਰੀ ਬਾਈ ਰਹਿ ਗਈ ਹੋਈ ਜਿਹੜੀ ਆਪਾਂ ਨੇ ਨਾ ਦਿੱਤੀ ਹੋਵੇ ਤਾਂ ਆਪਣੇ ਫੋਨ ਨੰਬਰ ਤੇ ਕੰਟੈਕਟ ਕਰਕੇ ਬਾਈ ਰਹਿੰਦੀ ਜਾਣਕਾਰੀ ਲੈ ਸਕਦੇ ਆ। ਰੇਟ ਆਪਾਂ ਨੇ ਬਾਈ ਮੈਂਸ਼ਨ ਕਰਿਆ, ਰੇਟ ਆਪਾਂ ਤਾਂ ਹੀ ਦੱਸਦੇ ਆ ਵੀ ਚਲੋ ਪਤਾ ਲੱਗ ਕਈ ਬਾਈ ਫਿਰ ਵੀ ਦੁਬਾਰਾ ਰੇਟ ਪੁੱਛੀ ਜਾਂਦੇ, ਚਲੋ ਆਪਾਂ ਨੂੰ ਕੋਈ ਇਹ ਗੱਲ ਦਾ ਇਤਰਾਜ਼ ਨਹੀਂ ਹੈਗਾ। ਤੇ ਬਾਕੀ ਕਈ ਵਾਰ ਕਿਸੇ ਦਾ ਬਾਈ ਫੋਨ ਨਹੀਂ ਅਟੈਂਡ ਹੁੰਦਾ ਤਾਂ ਵੀਰਾਂ ਨੂੰ ਬੇਨਤੀ ਆ ਵੀ WhatsApp 'ਤੇ ਮੈਸੇਜ ਕਰਿਆ ਕਰੋ। ਠੀਕ ਹੈ ਜੀ। ਤੇ WhatsApp 'ਤੇ ਆ ਵੋਇਸ ਮੈਸੇਜ ਜਾਂ ਦੂਜਾ ਮੈਸੇਜ ਕਰ ਦਿਆ ਕਰੋ, ਉੱਥੇ ਆਪਾਂ ਤੁਹਾਨੂੰ ਜ਼ਰੂਰ ਰਿਪਲਾਈ ਦਿਆ ਕਰੂੰਗੇ ਜੀ।
ਤੇ ਬਾਕੀ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggumahal ਨੂੰ ਕਰਿਓ ਸਬਸਕ੍ਰਾਈਬ। ਬਾਕੀ ਕਿਸੇ ਵੀਰ ਨੇ ਕੋਈ ਵੀ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਚ ਮੇਰੇ ਨੰਬਰ ਤੇ WhatsApp ਤੇ ਫੋਟੋ ਫੋਟੋ ਪਾ ਦਿਆ ਕਰੋ ਬਾਈ, ਰੇਟ ਨਾਲ ਜ਼ਰੂਰ ਦੱਸ ਦਿਆ ਕਰੋ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਸਾਰੇ ਵੀਰਾਂ ਦਾ ਧੰਨਵਾਦ।